ਆ ਲਓ ਭੈਣ ਜੀ, 2 ਕਿਲੋ ਦੁੱਧ ਤੁਹਾਡਾ।
ਠੀਕ ਹੈ ਭਾਜੀ, ਤੇ ਮੈਂ ਕਹਿਣਾ ਸੀਗਾ ਵੀ ਆਹ ਦੁੱਧ ਜਿਹੜਾ ਤੁਸੀਂ ਲੈ ਕੇ ਆਉਂਦੇ ਜੇ ਭਾਜੀ, ਇੰਨਾ ਵਧੀਆ ਹੁੰਦਾ ਨਾ, ਧਰਮ ਨਾਲ ਅੱਜ ਤੱਕ ਕਦੀ ਚਾਹ 'ਚ ਪਾਣੀ ਪਾਉਣ ਦੀ ਲੋੜ ਨਹੀਂ ਪਈ, ਪਿੱਛੇ ਪਾ ਲਿਆਉਂਦੇ ਜੇ ਤੁਸੀਂ।
ਅੱਛਾ, ਮਤਲਬ 10 ਕੁ ਰੁਪਏ ਰੇਟ ਹੋਰ ਵਧਾ ਦਈਏ ਫਿਰ?
ਅੱਗੇ ਰੇਟ ਥੋੜਾ ਵਧਾ ਕੇ ਲਾਉਣ ਡੇ ਜੇ ਭਾਜੀ ਤੁਸੀਂ। ਇਹ ਆਪਣਾ ਮੈਨੂੰ ਦੱਸਿਓ, ਇੱਕ ਤੁਸੀਂ ਦੁੱਧ ਲਾਉਂਦੇ ਜੇ 40 ਰੁਪਏ ਕਿਲੋ, ਇੱਕ ਇਹ ਜੀ 50 ਰੁਪਏ ਕਿਲੋ, ਇੱਕ 60, ਇੱਕ 70 ਵੀ ਆ ਗਿਆ ਨਵਾਂ, ਇਹ ਕੀ ਹਿਸਾਬ ਹੋਇਆ ਭਲਾ?
ਵੇਖੋ ਜੀ, ਜਿਹੜਾ ਤੇ 40 ਰੁਪਏ ਕਿਲੋ, ਉਹ ਚ ਪਾਊਡਰ ਵੀ, ਯੂਰੀਆ ਵੀ, ਪਾਣੀ ਵੀ, ਕਈ ਕੁਝ ਮਤਲਬ ਸਾਨੂੰ ਪਾਉਣਾ ਪੈਂਦਾ। ਜਿਹੜਾ ਦੂਜਾ ਵਾ, ਉਹਦੇ ਚ ਸਾਨੂੰ ਯੂਰੀਆ ਜਾਰੀਆ ਜਾਂ ਨਹੀਂ ਪਾਉਣਾ ਪੈਂਦਾ, ਸਿਰਫ ਪਾਣੀ ਤੇ ਪਾਊਡਰ ਨਾਲ ਸਰ ਜਾਂਦਾ। ਉਹ ਆ 50 ਰੁਪਏ ਵਾਲਾ।
ਅੱਛਾ।
ਠੀਕ ਆ, ਜਿਹੜਾ 60 ਰੁਪਏ ਵਾਲਾ ਵਾ, ਉਹ ਚ ਕੱਲਾ ਪਾਣੀ ਪਾਈਦਾ ਵਾ। ਤੇ ਜਿਹੜਾ 70 ਰੁਪਏ ਵਾਲਾ ਵਾ, ਨਹੀਂ ਨਹੀਂ, ਪਾਣੀ ਤੇ ਉਹ ਚ ਵੀ ਪਾਈਦਾ ਵਾ, ਪਰ ਉਹ ਚ ਥੋੜਾ ਫਿਲਟਰ ਕੀਤਾ ਪਾਣੀ ਪਾ ਲਈਦਾ ਅਸੀਂ।
ਉਹ ਪਿਓਰ ਹੁੰਦਾ ਹੋਣਾ ਹਨਾ? ਮਤਲਬ ਇਹਦਾ ਮਤਲਬ ਵੀ ਤੁਸੀਂ ਮੰਨਦੇ ਜੇ ਵੀ ਤੁਸੀਂ ਦੁੱਧ 'ਚ ਪਾਣੀ ਪਾਉਂਦੇ ਜੇ?
ਸਹੁੰ ਰੱਬ ਦੀ ਭੈਣ ਜੀ, ਅੱਜ ਤੱਕ ਦੁੱਧ 'ਚ ਪਾਣੀ ਨਹੀਂ ਪਾਇਆ।
ਹੈਂ?
ਹਾਂ।